ਕਿ ਭਗਵੰਤ ਮੰਤ ਬੁਕਲਾਹਟ ਅਜ ਫੇਰ ਨਜ਼ਰ ਆਈ। ਉਹ ਤੱਕ ਕੋ ਸੋ ਤੁਸੀਂ ਕਰਦੇ ਹੋ ਉਸ ਨੂੰ ਉਜਾਗਰ ਕਿਉਂ ਕਰਦਾ ਹੈ? ਇਹਨਾਂ ਨੂੰ ਸਮਝ ਨਹੀਂ ਆ ਰਹੀ ਕਿ ਰੌਲਾ ਇੰਨਾ ਪਾ ਲਿਆ ਔਰ ਮਜੀਠੀਏ ਨੂੰ ਬਸੋੜਨਾ ਕਿਉਂ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਇਹ ਦੱਸ ਕੇ ਮੈਨੂੰ ਬੜੀ ਤਸੱਲੀ ਤੇ ਖੁਸ਼ੀ ਹੋ ਰਹੀ ਹੈ ਕਿ ਭਗਵੰਤ ਮਾਨ ਦੀ ਬੁਕਲਾਹਟ ਅਜ ਫੇਰ ਨਜ਼ਰ ਆਈ। ਮਾਨ ਸਾਹਿਬ ਮੈਨੂੰ ਲੱਗਦਾ ਤੁਹਾਡੇ ਸੁਪਨਿਆਂ 'ਚ ਵੀ ਮਜੀਠੀਆ ਹੀ ਆਉਂਦਾ। ਇਸ ਕਿਸਮ ਨਾਲ ਤੁਸੀਂ ਬੰਦਲੇ ਹੋਏ ਹੋ। ਇਸ ਮਜੀਠੀਏ ਦਾ ਇਲਾਜ ਕੀ ਹੈ? ਤੁਹਾਡੇ ਨਾਲ ਸਮਝੌਤਾ ਨਹੀਂ ਕਰਦਾ। ਤੁਹਾਨੂੰ ਟੋਪੀ ਪਾ ਕੇ ਰਾਤ ਦੇ ਹਨੇਰੇ 'ਚ ਕਈ ਕਾਂਗਰਸੀ ਲੀਡਰਾਂ ਮੰਗੂ ਆ ਕੇ ਮਿਲਦਾ ਨਹੀਂ। ਤੁਹਾਨੂੰ ਆੜੇ ਅੱਤੀ ਲੈਂਦਾ। ਤੁਹਾਡੀ ਸਰਕਾਰ ਨੂੰ ਤੁਹਾਡੇ ਵਜ਼ੀਰਾ ਦੀ ਕਾਰਗੁਜ਼ਾਰੀ ਨੂੰ ਜੋ ਲੋਟ ਕੋ ਛੁੱਟ ਤੁਸੀਂ ਕਰਦੇ ਹੋ ਉਸ ਨੂੰ ਉਜਾਗਰ ਕਿਉਂ ਕਰਦਾ ਹੈ ਅੱਜ ਉਹ ਬੁਖਲਾਹਠ ਫੇਰ ਵੇਖੀ ਮੈਂ ਪੰਜਾਬ ਦੇ ਲੋਕਾਂ ਨੂੰ ਸਭ ਤੋਂ ਪਹਿਲਾਂ ਤਾਂ ਇਹ ਗੱਲ ਦੱਸ ਦਿਆਂ ਜੀ ਇਹ ਖਬਰ ਪਲਾਂਟ ਕੀਤੀ ਗਈ ਆ ਮਤਲਬ ਲਵਾਈ ਗਈ ਆ ਔਰ ਇਹ ਖਬਰ ਲਵਾਈ ਕੀ ਨੇ ਇਹ ਸੂਤਰ ਕੋਈ ਨਹੀਂ ਹੈ ਇਹ ਸੂਤਰ ਨੇ ਭਗਵੰਤ ਮਾਨ ਸਾਹਿਬ ਆ ਮੈਨੂੰ ਤਾਂ ਇਹ ਖਬਰ ਬੜੇ ਦਿਨ ਦੀ ਸੀ ਕਿ ਭਗਵੰਤ ਮਾਨ ਦੀ ਬਕਲਾਹਟ ਇਹ ਜੀ ਹੈ ਮੇਰੇ ਕੇਸ ਨੂੰ ਲੈ ਕੇ ਕਿ ਇਹਨਾਂ ਨੂੰ ਸਮਝ ਨਹੀਂ ਆ ਰਹੀ ਕਿ ਰੌਲਾ ਇੰਨਾ ਪਾ ਲਿਆ ਹੁਣ ਮਜੀਠੀਏ ਨੂੰ ਫਸਾਉਣਾ ਕਿਵੇਂ ਸਾਧ ਸੰਗਤ ਜੀ ਸਭ ਤੋਂ ਪਹਿਲਾਂ ਤਾਂ ਜੇਸ ਈਡੀ ਨੂੰ ਆਮ ਆਦਮੀ ਪਾਰਟੀ ਤੇ ਭਗਵੰਤ ਮਾਨ ਇੰਨਾ ਇੰਨੀਆਂ ਗਾਣਾ ਕੱਢਦੀ ਆ ਕੋਸਦੀ ਆ ਅਰਵਿੰਦ ਕੇਜਰੀਵਾਲ ਦੇ ਕੇਸ 'ਚ ਮਨੋਜ ਸੋਧੀਆ ਦੇ ਕੇਸ 'ਚ ਸੰਜੇ ਸਿੰਘ ਦੇ ਕੇਸ ਚ ਹੋਰ ਇਹਨਾਂ ਦੇ ਵੱਖ-ਵੱਖ ਲੀਡਰਾਂ ਦੇ ਕੇਸ ਅੱਜ OECD ਨੂੰ ਮੇਰਾ ਕੇਸ ਭੇਜਦਾ ਸਦੂਰੇ ਮਾਪਦੰਡ ਦੇਖੋ ਮਗਰ ਇਹਦੇ ਨਾਲ ਇੱਕ ਖਬਰ ਹੋਰ ਨਿਕਲਦੀ ਆ ਕੇਸ ਭੇਜਦਾ ਦਿੱਤਾ ਮੈਨੂੰ ਕੋਈ ਇਸ ਗੱਲ ਦੀ ਅ ਦੁੱਖ ਦਰਦ ਨਹੀਂ ਕਿ ਕੋਈ ਇਹ ਸਰਕਾਰਾਂ ਨੇ ਇਸ ਤਰ੍ਹਾਂ ਹੀ ਧੱਕਾ ਕਰਨਾ ਹੁੰਦਾ ਮਗਰ ਇਸ ਤਰ੍ਹਾਂ ਲਿੰਗ ਭਗਵੰਤ ਮਾਨ ਸਾਹਿਬ ਇੱਕ ਗੱਲ ਸਪਸ਼ਟ ਹੋ ਗਈ ਕਿ ਥੋੜੇ ਪੰਨੇ ਕੱਖ ਨਹੀਂ ਥੋੜੇ ਹੱਥ ਖੜੇ ਆ ਔਰ ਮੈਂ ਹੱਥ ਖੜੇ ਦੀ ਗੱਲ ਕਿਵੇਂ ਕਰਦਾ ਕਿ ਵੇਖੋ 11 ਸਾਲ ਹੋ ਗਏ ਜੀ ਅੱਜ ਇਸ ਕੇਸ ਨੂੰ ਮਜੀਠੀਏ ਤੇ આરોਪ ਲਾਤਾ ਕਿ ਡਰਗ ਵੇਚਦਾ ਉਹ ਗਲਤਾ ਕਿਸੇ ਨੂੰ ਨਹੀਂ ਭੁੱਲੀ ਕਿ ਕਿਵੇਂ ਕੇਜਰੀ ਹਾਲ ਸਾਹਿਬ ਨੇ ਮੇਰੇ ਤੋਂ ਮਾਫੀ ਮੰਗੀ ਸੀ ਔਰ ਤੁਸੀਂ ਅਸਤੀਫਾ ਦਿੱਤਾ ਸੀ ਮਾਨ ਸਾਹਿਬ ਆਪ ਦੀ ਪ੍ਰਧਾਨਗੀ ਤੋਂ ਮਗਰ ਬੇਸ਼ਰਮ ਹੋ ਤੁਸੀਂ ਔਰ ਬੇਸ਼ਰਮੀ ਦੀ ਹੱਦ ਜੇ ਕੋਈ ਹੈ ਤੇ ਉਹਦਾ ਦੂਜਾ ਨਾ ਭਗਵੰਤ ਮਾਨ ਨੇ ਤੁਸੀਂ ਅਸਤੀਫਾ ਵਾਪਸ ਲੈ ਲਿਆ ਅੱਜ ਤੁਸੀਂ ਮੁੱਖ ਮੰਤਰੀ ਇੱਕ ਸਿੱਟ ਨਹੀਂ 5-5 ਸਿੱਟਾ ਤੁਸੀਂ ਬਦਲ ਲਈਓ। ਆਲਾ-ਆਲਾ ਅਫਸਰ ਲਾ ਕੇ ਵੇਖ ਲਿਆ ਕੱਖ ਨਹੀਂ ਲੱਭਿਆ ਔਰ ਇਸ ਲਈ ਅੱਜ ਹੱਥ ਖੜੇ ਹੋਣ ਦਾ ਨਤੀਜਾ ਵੇਖ ਲਓ ਕਿ ਜਿੱਥੇ ਤੁਹਾਨੂੰ ਇੰਨੇ ਸਾਲ ਬੀਤ ਗਏ 3 ਸਾਲ ਤੁਹਾਡੀ ਸਰਕਾਰ ਨੂੰ ਹੋ ਗਏ ਲਗਭਗ ਚਲਾਨ ਤੁਸੀਂ ਨਹੀਂ ਪੇਸ਼ ਕਰ 파ਰੇ। 4-5 ਸਿੱਟਾ ਬਦਲ ਲੀਆਂ ਅੱਜ ਅਖੀਰ ਚ ਤੁਸੀਂ ਆਪ ਦੇ ਹੱਥ ਖੜੇ ਕਰਕੇ ਕੇਐਸਈਡੀ ਨੂੰ ਭੇਜਤਾ। ਇਹ ਕੇਸ ਈਡੀ ਨੂੰ ਤੁਸੀਂ ਅੱਜ ਤੋਂ ਕਈ ਦਿਨ ਪਹਿਲਾਂ ਭੇਜਤਾ ਸੀ। ਮਗਰ ਰੌਲਾ ਅੱਜ ਪਾਇਆ ਤੁਸੀਂ ਕਿਉਂ ਪਾਇਆ ਕਿਉਂਕਿ ਮੈਂ ਹਰਜੋਤ ਬੈਂਜ ਦੇ ਉਹਦੀ ਘਰ ਦੀ ਦਾ ਰੌਲਾ ਪਾਇਆ ਕੁਝ ਦਿਨ ਪਹਿਲਾਂ ਸੋ ਤੁਸੀਂ ਚਾਹੁੰਦੇ ਸੀ ਧਿਆਨ ਪਟਕਾਇਆ ਜਾਵੇ ਔਰ ਇਹੀ ਨਤੀਜਾ ਹੈ ਕਿ ਅੱਜ ਇਹ ਸਾਰੀ ਗੱਲਾਂ ਨੂੰ ਲੈ ਕੇ ਤੁਸੀਂ ਆ ਖਬਰ ਚਲਵਾਈ ਹੈ ਚਲੋ ਤੁਸਾਨੂੰ ਅੱਜ ਰਾਤ ਸੌਖੀ ਨੀਂਦ ਆ ਜੇ ਮੈਨੂੰ ਖੁਸ਼ੀ ਹੈ ਮਗਰ ਮਾਨ ਸਾਹਿਬ ਥੋੜੀ ਤਾਂ ਮੁੱਖ ਮੰਤਰੀ ਹੋ ਤੁਸੀਂ ਉਹ ਮੁੱਖ ਮੰਤਰੀ ਹੋ ਜਿਹੜਾ ਕਹਿ ਰਿਹਾ ਸੀਗਾ ਮੈਂ ਕੇਸ ਫਾਈਲਸ ਨੂੰ ਰੀਰਾਈਟ ਕਰ ਰਿਹਾ ਗੈਰ ਕਾਨੂੰਨੀ ਕੰਮ ਐਸ ਆਈਟੀ ਡੀਜੀਪੀ ਲੈਵਲ ਤੋਂ ਸ਼ੁਰੂ ਹੋਈ ਸੀ ਅੱਜ ਆ ਕੇ ਬਹੁਤ ਛੋਟੇ ਐਵਨ ਆਪ ਡੀਆਈਜੀ ਦੇ ਲੈਵਲ ਤੇ ਡਿੱਗ ਗਿਆ ਥੱਲੇ ਇਨਸਪੈਕਟਰ ਐਸਪੀ ਪੈ ਗਿਆ ਚਲੋ ਉਹ ਤੁਹਾਡੇ ਮਰਜ਼ੀ ਆ ਕਿਉਂਕਿ ਉਹਨਾਂ ਨੂੰ ਤੁਸੀਂ ਆਰਮ ਟਵਿਸਟ ਕਰਨਾ ਚਾਹੁੰਦੇ ਆਪਣੇ ਤਰੀਕੇ ਨਾਲ ਮਗਰ ਉਹ ਵੀ ਨਹੀਂ ਤੁਹਾਡੇ ਆਖੇ ਲੱਗੀ ਭਾਈ ਚਲਾਨ ਪੇਸ਼ ਕਰੀਦਾ ਜੇ ਤੁਹਾਡੇ ਕੋਲ ਹੈ ਨਾ ਕੁਝ ਸਬੂਤ ਤੇ ਚਲਾਨ ਪੇਸ਼ ਕਰੋ ਇਹ ਅਖਬਾਰਾਂ ਚ ਟੀਵੀ 'ਚ ਛੇੜਛਾੜੀ ਕਰਨੀ মিডিਆ ਟ੍ਰਾਇਲ ਕਰਨਾ ਇਹ ਸਿਰਫ ਸਿਆਸੀ ਮਪਾਦਲੀ ਹੁੰਦਾ ਕਿਉਂਕਿ ਅਸਲ ਫੈਸਲਾ ਕਿ ਭਗਵੰਤ ਮਾਨ ਸੱਚਾ ਕਿ ਮਜੀਠੀਆ ਸੱਚਾ ਇਸ ਗੱਲ ਦਾ ਫੈਸਲਾ ਹੋਣਾ ਆਨਰੇਬਲ ਕੋਰਟ 'ਚ ਔਰ ਕੋਰਟ ਦਾ ਤਾਂ ਮੂੰਹ ਨਹੀਂ ਕਰਦੇ ਤੁਸੀਂ ਕੋਰਟ 'ਚ ਤੁਸੀਂ ਜੇ ਤੁਹਾਡੇ ਕੋਲ ਇੰਨਾ ਪ੍ਰੂਫ ਸੀ ਫਿਰ ਈਡੀ ਨੂੰ ਭੇਜਣ ਦੀ ਲੋੜ ਨਹੀਂ ਸੀ ਕਿਉਂਕਿ ਈਡੀ ਬਾਰੇ ਤਾਂ ਤੁਸੀਂ ਆਪ ਕੀ ਕੁਝ ਬੋਲਿਆ ਮੈਂ ਤੁਹਾਡੇ ਬਿਆਨ ਚਲਾਉਂਗਾ ਕੱਲ ਪਰਸੋ ਤੱਕ ਕੀ ਕੁਝ ਤੁਸੀਂ ਈਡੀ ਬਾਰੇ ਬੋਲਦੇ ਰਹੇ ਹੋ ਕੇਜਰੀਵਾਲ ਸਾਹਿਬ ਕੀ ਕੁਝ ਬੋਲਦੇ ਰਹੇ ਇਸ ਲਈ ਸਰਕਾਰ ਤੁਹਾਡੀ ਮੁੱਖ ਮੰਤਰੀ ਤੁਸੀਂ ਹੋਮ ਮਿਨਿਸਟਰ ਤੁਸੀਂ ਐਸਆਈਟੀ ਤੁਸੀਂ ਬਣਾਉਣ ਵਾਲੇ ਤੇ ਭਾਈ ਇਹਨਾਂ ਕੋਸ਼ੀਗਾ ਤੇ ਕੋਰਟ 'ਚ ਦੇ ਦੇਂਦੇ ਤੇ ਕੋਰਟ 'ਚ ਫੈਸਲਾ ਹੋ ਜਾਂਦਾ ਕਿ ਤੁਸੀਂ ਸੱਚ ਬੋਲ ਰਹੇ ਹੋ ਝੂਠ ਬੋਲ ਰਹੇ ਇਸ ਲਈ ਮੈਂ ਬੜੇ ਵਿਸਥਾਰ ਨਾਲ ਅਰ ਆਮ ਨਾਲ ਬਹਿ ਕੇ ਇੱਕ ਇੱਕ ਚੀਜ਼ ਦਾ ਜਵਾਬ ਵੀ ਦਊਂਗਾ ਮਗਰ ਮੈਂ ਇੱਕ ਬੇਨਤੀ ਕਰਦਾ ਪੰਜਾਬ ਦੇ ਲੋਕਾਂ ਨੂੰ ਕਿ ਅੱਜ ਭਗਵੰਤ ਮਾਨ ਨੇ ਫੇਰ ਮੇਰੇ ਅੱਗੇ ਲੰਮਾ ਪਿਆ ਹਾਰ ਮੰਨੀ ਅੱਜ ਹਾਰ ਕਿਸ ਤਰ੍ਹਾਂ ਮੰਨੀ ਆਪਦੇ ਕੋਲੋਂ ਕੇਸ ਹੁਣ ਔਨ ਨੂੰ ਭੇਜਦਾ ਇਹ ਯਾਦ ਹੋਵੇ ਤੁਹਾਨੂੰ ਕਿ 2014 ਜੋ ਇਹਨਾਂ ਨੇ ਈਡੀ ਦੇ ਹਵਾਲੇ ਦੀ ਸਟੇਟਮੈਂਟਸ ਲੈ ਕੇ ਜਿਹੜੀ ਅੰਡਰ ਸੈਕਸ਼ਨ 50 ਸਟੇਟਮੈਂਟਸ ਹੁੰਦੀਆਂ ਉਹਦੇ ਤੇ ਬੇਸ ਤੇ ਇਹ ਕੇਸ ਦਰਜ ਕੀਤਾ ਸੀ ਔਰ ਜੇ ਸੈਕਸ਼ਨ 50 ਪੀ ਐਮ ਐਲ ਏ ਦੀ ਸਟੇਟਮੈਂਟਸ ਦਾ ਔਨਰੇਬਲ ਸੁਪਰੀਮ ਕੋਰਟ ਨੇ ਗੱਲ ਕਹਿਤੀ ਹੈ ਕਿ ਇਨ੍ਹਾਂ ਸਟੇਟਮੈਂਟਸ ਦਾ ਮੁੱਲ ਕੋਈ ਨਹੀਂ ਇਨ੍ਹਾਂ ਦਾ ਵजूद ਕੋਈ ਨਹੀਂ ਮਗਰ ਹੁਣ ਰੋਲਾ ਇਨਾ ਪਾਇਆ ਮਜੀਠੀਆ ਘੇਰਦਾ ਤੇ ਕੁਝ ਤਾਂ ਕਰਨਾ ਸੀ ਅੱਜ ਇਹ ਨਤੀਜਾ ਇਸ ਲਈ ਸਾਧ ਸੰਗਤ ਜੀ ਅੱਜ ਤਾਂ ਮੈਂ ਇਹ ਸ਼ਾਰਟ ਵੀਡੀਓ ਥੋੜੇ ਨਾਲ ਸ਼ੇਅਰ ਕਰ ਰਿਹਾ ਠੋਕ ਵਜਾ ਕੇ ਸਰਕਾਰ ਨਾਲ ਲੜਦਾ ਆਂ ਭਗਵਾਨਤਮਾਨ ਤੇ ਇਹਦੀ ਸਮੁੱਚੀ ਕੈਬਨਟ ਦੀ ਸਰਕਾਰ ਦੀ ਪੂਲ ਖੋਲਦਾ ਰਹੂੰਗਾ ਇਹਨਾਂ ਦੀ ਟਕਾ ਕੇ ਚੀਕਾਂ ਕਢਾਉ ਇਹਨੂੰ ਇਹਦੇ ਸੁਪਣਿਆਂ 'ਚ ਵੀ ਮਜੀਠੀ ਆਉ ਤੇ ਮੈਨੂੰ ਆਪਦੇ ਸੱਚੇ ਪਾਤਸ਼ਾਹ ਤੇ ਪੂਰਨ ਭਰੋਸਾ 11 ਸਾਲ ਹੋ ਗਏ ਮੈਨੂੰ ਇੱਕ ਗੱਲ ਰਿਪੀਟ ਕਰਦਿਆਂ ਕਿ ਜਿੰਦ ਸਚਾਈ ਦੀ ਹੋਊਗੀ ਗੁਰੂ ਦੀ ਕਿਰਪਾ ਅੱਜ ਤੱਕ ਇਹ ਨਹੀਂ ਦੱਸ ਸਕੇ ਕਿ ਡਰੱਗ ਕਿੱਥੇ ਅੱਜ ਤੱਕ ਏ ਨਹੀਂ ਦੱਸ ਸਕਦੇ ਕਿ ਮੈਨੂੰ ਕਿਹੜੇ ਡਰਗ ਲੋਡ ਤੋਂ ਪੈਸੇ ਆਏ ਆ ਜੇ ਇਸ ਇਹਨਾਂ ਦੇ ਪੱਲੇ ਕੁਝ ਹੁੰਦਾ ਤੇ ਇਹਨੇ ਹੁਣ ਤੱਕ ਕੋਰਟ 'ਚ ਪੇਸ਼ ਨਾ ਕਰੀ ਅਸੀਂ ਕਰੋੜਾਂ ਰੁਪਈਆ 25-25 ਲੱਖ ਰੁਪਈਆ ਦੇ ਤਰੀਕ ਤੇ ਖਰਚ ਕਰਕੇ ਮੇਰੇ ਖਿਲਾਫ ਵਕੀਲ ਖੜੇ ਕੀਤੇ ਆ ਸਰਕਾਰੀ ਖਜ਼ਾਨੇ ਦੀ ਦੁਰਵਰਤੋਂ ਕੀਤੀ ਆ ਸਿਰਫ ਇਸ ਲਈ ਕਿਉਂਕਿ ਪਰਸਨਲ ਕਰਡ ਕੱਢਣੀ ਆ ਮਗਰ ਆਨਰੇਬਲ ਹਾਈ ਕੋਰਟ 'ਚ ਜਦ ਮੇਰੀ ਜ਼ਮਾਨਤ ਹੋਈ ਸੀ ਉਸ ਜਮਾਨਤ ਵੇਲੇ ਵੀ ਡਬਲ ਬੈਂਚ ਨੇ ਸਪਸ਼ਟ ਕਰਤਾ ਸੀ ਕਿ देयर इज नो ਐਵਿਡੈਂਸ ਅਗੇਂਸ ਮਜੀਠੀ ਔਰ ਅੱਜ ਵੀ ਮੈਂ ਉਸ ਗੱਲ ਤੇ ਕਾਇਮ ਆ ਔਰ ਸਤ ਚੰਗਰ ਜੀ ਮੈਂ ਤੁਹਾਨੂੰ ਵਿਸ਼ਵਾਸ ਤੋਂ ਹੋਣਾ ਚਾਹੁੰਦਾ ਕਿ ਪੰਜਾਬ ਦੀ ਹੱਕ ਸੱਚ ਦੀ ਲੜਾਈ ਮੈਂ ਲੜਦਾ ਰਹੂੰਗਾ ਜ਼ੀਰੋ ਕੰਪਰੋਮਾਈਜ਼ ਹੋਊਗਾ ਇਸ ਸ਼ਰਾਬੀ ਮੁੱਖ ਮੰਤਰੀ ਨਾਲ ਔਰ ਭਾਉ ਜਿੰਨਾ ਜੋਰ ਲਾਉਣਾ ਮੇਤਰਾ ਲਾ ਲਈ ਮਜੀਠੀਆਂ ਆ ਖਲੋਤਾ ਹੀ ਸੱਚ ਜਿੱਤੂਗਾ ਜਿਹੜੀ ਮਰਜ਼ੀ ਇਨਕੁਆਇਰੀ ਜਿੱਥੋਂ ਮਰਜ਼ੀ ਕਰਾ ਲਈ ਔਰ ਮੈਂ ਉਹਨਾਂ ਇਨਕੁਆਇਰੀ 'ਚ ਜਾ ਕੇ ਆਪ ਦਾ ਪੱਖ ਵੀ ਪੇਸ਼ ਕਰੂੰਗਾ ਮਗਰ ਮੈਨੂੰ ਇਸ ਗੱਲ ਦੀ ਖੁਸ਼ੀ ਹੋ ਗਈ ਅੱਜ ਕਿ ਹੱਥ ਤੇਰੇ ਵੀ ਖੜੇ ਹੋ ਗਏ ਆ ਨਹੀਂ ਤਾਂ ਚਲਾਲ ਤੂੰ ਪੇਸ਼ ਕਰ ਦਿੰਦਾ ਆ ਆਪਦੀ ਪੰਜਾਬ ਪੁਲਿਸ ਦੇ ਥਰੂ ਤੈਨੂੰ ਈਡੀ 'ਚ ਭੇਜਣ ਦੀ ਨਹੀਂ ਲੋੜ ਹੁੰਦੀ ਸਭ ਪਹਿਲਾ ਕੇਸ ਐ ਈਡੀ ਤੋਂ ਚਲਾਇਆ ਈਡੀ ਨੇ ਕੁਛ ਨਹੀਂ ਕੀਤਾ ਫਿਰ ਪੰਜਾਬ ਪੁਲਿਸ ਦੇ ਚੱਕਰਾਂ 'ਚ ਪਾ ਲਿਆ ਚੰਨੀ ਨੇ ਕਿੜ ਕੱਢੀ ਉਤੋਂ ਬਾਅਦ ਤੁਸੀਂ ਜ਼ੋਰ ਲਾ ਲਿਆ ਮੋਂ ਫੇਰ ਈਡੀ ਤੇ ਭੇਜਦਾ ਐਦਾ ਮੁਕਸ ਇਹਦਾ ਮਤਲਬ ਥੋਡੀ ਕਮਜ਼ੋਰੀ ਆ ਥੋਡੀ ਨਹਾਕਾਮੀ ਆ ਚਲੋ ਮੈਂ ਇੰਡੀਆ ਗੱਲਾਂ ਕਹਿੰਦਾ ਹੋਇਆ ਬੜੇ ਵਿਸਤਾਰ ਨਾਲ ਇਹਦੇ ਬਾਰੇ ਸਾਰੀ ਗੱਲ ਰੱਖੂਗਾ ਮਗਰ ਮੈਂ ਜਿਹੜੇ ਵੀ ਤੱਥ ਰੱਖੂਗਾ ਭਾਈ ਉਹ ਮੀਡੀਆ ਟ੍ਰਾਇਲ ਥੀ ਗਿਣਿਆ ਜਾਊਗਾ ਇਸ ਲਈ ਮੈਂ ਤਾਂ ਚਾਹੁੰਨਾ ਕਿ ਇੱਕ ਵੀ ਪ੍ਰੂਫ ਹੋਵੇ ਤੁਸੀਂ ਚਲਾਨ ਪੇਸ਼ ਕਰੋ ਕੋਰਟ ਫੈਸਲਾ ਕਰੇ ਲੋਕਾਂ ਨੂੰ ਭੰਬਲ ਪੂਸਾ ਜੇ ਮੈਨੂੰ ਤੁਸੀਂ ਇਸ ਤਰ੍ਹਾਂ ਕਰਕੇ ਤੁਸੀਂ ਸਮਝੋ ਕਿ ਮਜੀਠੀਆਂ ਚੁੱਪ ਕਰ ਜਿਓ ਮਜੀਠੀਆਂ ਨਹੀਂ ਚੁੱਪ ਕਰੂ ਠਾ ਠਾ ਵੱਜੂ ਤੁਹਾਡੇ ਇੱਕ ਤੇ ਬਹੁਤ ਬਹੁਤ